ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ ਨੂੰ ਛੱਡ ਕੇ ਜਾ ਰਹੇ ਨੇ। ਉਹਨਾਂ ਦੇ ਵਿੱਚੋਂ ਉਹ ਲੋਕ ਵੀ ਹੈਗੇ ਨੇ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ, ਉਹ ਲੋਕ ਵੀ ਹੈ ਜਿਹੜੇ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਟ ਨੇ, ਇੱਥੇ ਪੱਕੇ ਨੇ ਤੇ ਜਾਂ ਫਿਰ ਨਾਨ ਪੀਆਰ ਨੇ। ਵੱਡੀ ਗਿਣਤੀ ਹੈ ਜੀ। ਜੇ ਤਾਂ ਆਪਾਂ ਗੱਲ ਕਰੀਏ, ਜਿਹੜੇ ਲੋਕ ਕੈਨੇਡਾ ਵਿੱਚ ਪੱਕੇ ਨੇ, ਉਹ ਜਾਂ ਤਾਂ ਆਪਣੇ ਦੇਸ਼ਾਂ ਨੂੰ ਵਾਪਸ ਚੱਲੇ ਨੇ ਜਾਂ ਫਿਰ ਉਹ ਕੋਈ ਹੋਰ ਦੇਸ਼ ਲੱਭ ਰਹੇ ਨੇ ਜਿੱਥੇ ਜਾ ਕੇ ਉਹ ਆਪਣੀ ਸੈਟਲਮੈਂਟ ਕਰ ਸਕਣ। ਜੇ 2025 ਦੇ ਪਹਿਲੇ 3 ਮਹੀਨੇ ਜਨਵਰੀ, ਫਰਵਰੀ ਤੇ ਮਾਰਚ ਦੀ ਗੱਲ ਕਰੀਏ, ਕਹਿੰਦੇ 27,086 Canadian citizen, Canadian permanent resident ਜਿਹੜੇ ਨੇ, ਉਹ ਈ ਮਾਈਗ੍ਰੇਸ਼ਨ ਉਹਨਾਂ ਦੀ ਹੋ ਗਈ ਹੈ। ਉਹ ਕੈਨੇਡਾ ਨੂੰ ਗੁੱਡ ਬਾਏ ਕਰਕੇ ਤੇ ਇੱਥੋਂ ਚਲੇ ਗਏ ਨੇ। ਸਿਰਫ 3 ਮਹੀਨੇ ਦੇ ਵਿੱਚ ਐਡਾ ਵੱਡਾ ਅੰਕੜਾ ਹੈ ਜੀ। ਉਹ ਕਹਿੰਦੇ ਪਿਛਲੇ 5-7 ਸਾਲ ਵੀ ਜੇ ਵੇਖ ਲਈਏ ਨਾ, ਤਾਂ ਇੰਨਾ ਵੱਡਾ ਅੰਕੜਾ ਕਦੇ ਸਾਹਮਣੇ ਨਹੀਂ ਆਇਆ ਹੈਗਾ। ਪਿਛਲੇ ਸਾਲ ਨਾਲੋਂ ਇਹ ਗਿਣਤੀ ਕਾਫੀ ਵੱਧ ਹੈ। ਪਿਛਲੇ ਸਾਲ 26,293 ਲੋਕ ਛੱਡ ਕੇ ਗਏ ਸੀ ਕੈਨੇਡਾ ਨੂੰ। ਇਸ ਵਾਰੀ ਇਹ ਗਿਣਤੀ ਉਹਦੇ ਨਾਲੋਂ ਕਾਫੀ ਜ਼ਿਆਦਾ ਹੈ। ਔਰ ਮੰਨਿਆ ਇਹ ਜਾ ਰਿਹਾ ਕਿ ਸ਼ੁਰੂਆਤ ਦੇ ਪਹਿਲੇ 3 ਮਹੀਨੇ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ ਛੱਡ ਕੇ, ਦੂਸਰੇ ਤੇ ਤੀਸਰੇ ਜਿਹੜਾ ਕੁਆਟਰ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਵੱਡੀ ਗਿਣਤੀ ਹੁੰਦੀ ਹੈ ਜਿਹੜੀ ਕੈਨੇਡਾ ਨੂੰ ਹਰ ਸਾਲ ਛੱਡ ਕੇ ਜਾਂਦੀ ਹੈ। ਲੇਕਿਨ ਇਸ ਵਾਰੀ ਚਿੰਤਾ ਦੇ ਵਿੱਚ ਹੈ ਸਰਕਾਰ ਵੀ ਤੇ ਹੈਰਾਨ ਨੇ ਲੋਕ ਵੀ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ ਨੂੰ ਛੱਡ ਕਿਉਂ ਰਹੇ ਨੇ। ਹੁਣ ਤੱਕ ਤਾਂ ਗੱਲ ਆਪਾਂ ਕੀਤੀ ਹੈ ਜੀ ਜਿਹੜੇ ਲੋਕ ਸਿਟੀਜ਼ਨ ਨੇ ਜਾਂ ਪੀਆਰ ਨੇ। ਹੁਣ ਨਾਨ ਪੀਆਰ ਦੀ ਗੱਲ ਕਰਦੇ ਹਾਂ। ਸੰਨ 2025 ਦੇ ਵਿੱਚ 2,09,400 ਲੋਕ ਜਿਹੜੇ ਨੇਗੇ ਪਹਿਲੇ 3 ਮਹੀਨੇ ਦੇ ਵਿੱਚ ਕੈਨੇਡਾ ਨੂੰ ਗੁੱਡ ਬਾਏ ਕਹਿ ਕੇ ਚਲੇ ਗਏ ਨੇ। ਸੰਨ 2024 ਦੇ ਵਿੱਚ ਇਹ ਗਿਣਤੀ 1,35,000 ਸੀ। 1,35,000 ਵਰਸਸ 2,09,000। ਸੋ ਬਹੁਤ ਵੱਡੀ ਗਿਣਤੀ ਹੈ ਜਿਹੜੀ ਕੈਨੇਡਾ ਨੂੰ ਹੁਣ ਛੱਡ ਕੇ ਜਾ ਰਹੀ ਹੈ। ਔਰ ਇਹ ਜਿਹੜੇ ਲੋਕਾਂ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਨਾਨ ਪੀਆਰ ਨੇ, ਜਿਹਦੇ ਵਿੱਚ ਸਟੂਡੈਂਟ ਵੀ ਹੋ ਸਕਦੇ ਨੇ, ਵਰਕ ਪਰਮਿਟ ਦੇ ਲੋਕ ਹੋ ਸਕਦੇ ਨੇ ਜਾਂ ਫਿਰ ਉਹ ਲੋਕ ਹੋ ਸਕਦੇ ਨੇ ਜਿਨ੍ਹਾਂ ਦਾ ਕੋਈ ਪੱਕਾ ਇੱਥੇ ਵਸੇਬਾ ਨਹੀਂ ਬਣਿਆ ਹੈਗਾ। 1950 ਦੇ ਵਿੱਚ ਇਹ ਟਰੈਕਿੰਗ ਸ਼ੁਰੂ ਕੀਤੀ ਗਈ ਸੀ ਕਿ ਕੈਨੇਡਾ ਵਿੱਚ ਕਿੰਨੇ ਲੋਕ ਹਰ ਸਾਲ ਵਾਪਸ ਆਪਦੇ ਦੇਸ਼ਾਂ ਨੂੰ ਜਾਂ ਕਿਸੇ ਹੋਰ ਦੇਸ਼ਾਂ ਨੂੰ ਚਲੇ ਜਾਂਦੇ ਨੇ। ਕਹਿੰਦੇ ਅੱਜ ਤੱਕ ਦੀ ਸਭ ਤੋਂ ਜ਼ਿਆਦਾ ਵੱਡੀ ਈ ਮਾਈਗ੍ਰੇਸ਼ਨ ਜਿਹੜੀ ਹੈ ਉਹ ਹੁਣ ਹੋ ਰਹੀ ਹੈ। ਕੈਨੇਡਾ ਨੂੰ ਲੋਕ ਛੱਡ ਛੱਡ ਕੇ ਜਾ ਰਹੇ ਨੇ। ਔਰ 2024 ਦੇ ਵਿੱਚ ਇੱਕ ਸਟੱਡੀ ਕੀਤੀ ਗਈ ਸੀ ਕਿ ਕਿਹੜੇ ਮਾਈਗ੍ਰੈਂਟਸ ਜਿਹੜੇ ਨੇ ਉਹ ਕੈਨੇਡਾ ਨੂੰ ਛੱਡ ਕੇ ਜਾਂਦੇ ਨੇ। ਉਹ ਕਹਿੰਦੇ ਜੀ ਲੋਕ 3 ਤੋਂ 7 ਸਾਲ ਸਟਰਗਲ ਕਰਦੇ ਨੇ।
3 ਤੋਂ 7 ਸਾਲ ਉਹ ਦੇਖਦੇ ਨੇ ਕਿ ਅਸੀਂ ਕੈਨੇਡਾ ਵਿੱਚ ਸੈਟਲਮੈਂਟ ਕਰ ਸਕਦੇ ਹਾਂ। ਜਦੋਂ ਉਹਨਾਂ ਨੂੰ ਲੱਗਦਾ ਹੈਗਾ ਵੀ ਕੈਨੇਡਾ ਬਹੁਤ ਮਹਿੰਗਾ ਹੈ, ਫਿਰ ਉਹ ਕਹਿੰਦੇ ਕੈਨੇਡਾ ਨੂੰ ਛੱਡ ਕੇ ਚਲੇ ਜਾਂਦੇ ਨੇ। ਬਹੁਤ ਸਾਰੇ ਲੋਕ ਜਿਹੜੇ ਓਲਡ ਏਜ ਵਿੱਚ ਨੇ, ਕਹਿੰਦੇ ਉਹ ਵੀ ਛੱਡ ਕੇ ਚਲੇ ਜਾਂਦੇ ਨੇ। ਐਂਟਰਪ੍ਰੈਨਿਓਰਸ, ਉਹਨਾਂ ਨੂੰ ਇੱਥੇ ਕੋਈ, ਕਿਉਂਕਿ ਕੈਨੇਡਾ 'ਚ ਪਾਪੂਲੇਸ਼ਨ ਬਹੁਤ ਜ਼ਿਆਦਾ ਨਹੀਂ ਹੈ, ਉਹਨਾਂ ਨੂੰ ਇੱਥੇ ਕੋਈ ਫਾਇਦਾ ਨਹੀਂ ਲੱਗਦਾ ਹੈਗਾ। ਇਨਵੈਸਟਰਸ ਜਿਹੜੇ ਨੇ, ਉਹ ਆਪਣੀ ਮਨੀ ਨੂੰ ਇਨਵੈਸਟ ਜ਼ਿਆਦਾ ਅਮਰੀਕਾ ਜਾਂ ਹੋਰ ਦੇਸ਼ਾਂ ਦੇ ਵਿੱਚ ਕਰਕੇ ਜ਼ਿਆਦਾ ਖੁਸ਼ ਹੁੰਦੇ ਨੇ। ਉਹਨਾਂ ਦੀ ਵੀ ਵੱਡੀ ਗਿਣਤੀ ਦੇ ਵਿੱਚ ਮਾਈਗ੍ਰੇਸ਼ਨ ਹੁੰਦੀ ਹੈ। ਹੁਣ ਐਜੂਕੇਸ਼ਨ ਬੇਸ ਤੇ ਵੇਖਿਆ ਗਿਆ ਵੀ ਕੀ ਪੜ੍ਹੇ ਲਿਖੇ ਲੋਕ ਜਾਂਦੇ ਨੇ ਜਾਂ ਅਨਪੜ੍ਹ ਲੋਕ ਜ਼ਿਆਦਾ ਜਾਂਦੇ ਨੇ। ਕਹਿੰਦੇ ਜੀ ਵੱਧ ਪੜ੍ਹੇ ਲਿਖੇ ਲੋਕ ਕੈਨੇਡਾ ਨੂੰ ਜ਼ਿਆਦਾ ਛੱਡ ਕੇ ਜਾਂਦੇ ਨੇ। ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਇੱਥੇ ਗਰੋਥ ਇੰਨੀ ਨਹੀਂ ਹੋ ਸਕਦੀ, ਸੋ ਇਸ ਕਰਕੇ ਉਹ ਲੋਕ ਕੈਨੇਡਾ ਨੂੰ ਛੱਡ ਕੇ ਜਿਹੜੇ ਨੇਗੇ, ਹਾਇਰ ਐਜੂਕੇਸ਼ਨ ਵਾਲੇ ਲੋਕ, ਉਹ ਕਹਿੰਦੇ ਜ਼ਿਆਦਾ ਛੱਡ ਕੇ ਜਾਂਦੇ ਨੇ। ਔਰ ਇਹ ਗੱਲ ਵੀ ਮੈਟਰ ਕਰਦੀ ਹੈ ਕਿ ਇਹ ਲੋਕ ਆਏ ਕਿੱਥੋਂ ਨੇ। ਜੇ ਤਾਂ ਅਮਰੀਕਾ ਤੋਂ ਆਏ ਨੇ, ਯੂਰਪ ਤੋਂ ਆਏ ਨੇ, ਆਸਟ੍ਰੇਲੀਆ ਤੋਂ ਆਏ ਨੇ, ਆਫ ਕੋਰਸ ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਲਾਈਫ ਉੱਥੇ ਜ਼ਿਆਦਾ ਬੈਟਰ ਸੀ। ਇਹਦੇ ਨਾਲ ਜ਼ਰੂਰ ਦੱਸਣਾ ਚਾਹੁੰਦੀ ਹਾਂ ਜੀ ਕਿ ਕੈਨੇਡਾ ਦੇ ਵਿੱਚ ਮਹਿੰਗਾਈ ਇਹਦਾ ਇੱਕ ਕਾਰਨ ਹੈ, ਨੌਕਰੀਆਂ ਦੀ ਘਾਟ ਦੂਸਰਾ ਕਾਰਨ ਹੈ, ਘਰਾਂ ਦਾ ਅੱਤ ਤੋਂ ਜ਼ਿਆਦਾ ਮਹਿੰਗਾ ਹੋਣਾ ਇਹ ਤੀਸਰਾ ਕਾਰਨ ਦੱਸਿਆ ਜਾਂਦਾ ਹੈ। ਰੈਂਟਲ ਜਿਹੜੀ ਪ੍ਰਾਪਰਟੀਆਂ ਨੇ, ਉਹ ਬਹੁਤ ਜ਼ਿਆਦਾ ਮਹਿੰਗੀਆਂ ਨੇ। ਖਰਚਾ ਚਲਾਉਣਾ ਲੋਕਾਂ ਨੂੰ ਬਹੁਤ ਜ਼ਿਆਦਾ ਔਖਾ ਲੱਗ ਰਿਹਾ ਹੈ ਔਰ ਸਟੂਡੈਂਟ ਜਿਹੜੇ ਨੇ, ਉਹ ਆਪਣੀਆਂ ਫੀਸਾਂ ਪੂਰੀਆਂ ਨਹੀਂ ਦੇ ਪਾ ਰਹੇ ਹੈਗੇ, ਤਾਂ ਉਹ ਵੀ ਚਲੇ ਜਾਂਦੇ ਨੇ।